ਉਰੇ ਆ ਜੋਗੇ ਬਾਈ ਸਾਰੇ ਭਰਾਵਾਂ ਨੂੰ ਸਾਸੀ ਕਾਲ ਯਾਰ ਹੱਥ ਜੋੜ ਕੇ ਬੇਨਤੀ ਆ ਬਾਈ ਆਪਣੇ ਕਬੂਤਰ ਚਲੇ ਗਏ ਭਰਾਵੋ ਬਾਈ ਮਿਹਨਤ ਵਾਲਾ ਕੰਮ ਹੈਣਾ ਤੁਹਾਨੂੰ ਪਤਾ ਬਾਈ ਯਾਰ ਆਪਾਂ ਨੂੰ ਬੱਚਿਆਂ ਦੀ ਕਸਮ ਬਾਈ ਆ ਬਾਈ ਜੋਗਾ ਸਾਹੋ ਕਹਲਾ ਉਰੇ ਆ ਜੋਗੇ ਇਹਨੂੰ ਪੁੱਛ ਲੋ ਬਾਈ ਜਦੋਂ ਮੇਰੇ ਕੋਲੇ ਬਾਈ ਆਇਆ ਦੁਪਹਿਰੇ ਮੇਰੇ 30 ਕੂਤਰ ਫਿਰਦੇ ਸੀ ਮੈਂ ਛਾਦਰੀਆਂ ਲੈ ਆ ਜਾਂਦਾ ਸੀ ਬਾਈ ਤੇ ਜਿਹਦੇ ਵਿੱਚੋਂ ਬਾਈ ਕੋਈ ਕੂਤਰ ਨਹੀਂ ਮਿਲੇ ਕੂਤਰ ਲੌਂਗਵਾਲ ਤੋਂ ਮਿਲੇ ਆਪਾਂ ਨੂੰ ਬਾਈ ਸਾਰੇ ਪਿੰਡ ਗਾਤੇ ਬਾਈ ਤੇ ਬਾਕੀ ਬਾਈ ਜੋਗੇ ਨੂੰ ਪੁੱਛ ਲੋ ਵੀ ਕਬੂਤਰ ਫਿਰਦੇ ਸੀ ਕਿ ਆਪਾਂ ਝੂਠ ਬੋਲਦੇ ਆ ਵੀਰੇ ਕਬੂਤਰ ਫਿਰਦੇ ਸੀ ਇਹਦੇ 30 ਕਬੂਤਰ ਜਦੋਂ ਮੈਂ ਆਇਆ ਸੀ ਦੁਪਹਿਰੇ ਇਹਦੇ ਕੋਲੇ ਕੰਮ ਸੀ ਮੈਨੂੰ ਤੇ ਆ ਖੁੱਡਾ ਖਾਲੀ ਹੋ ਗਿਆ ਵੀਰੇ ਸਾਰੇ ਭੱਜ ਗਏ ਦੇਖ ਲਓ ਲੈ ਆ ਕਰ ਲੋ ਗੌਰ ਵੀਰੇ ਇੱਕ ਵੀ ਕਬੂਤਰ ਨਹੀਂ ਇੱਕੋ ਹੀ ਮਿਲਿਆ ਬਸ ਉਹ ਵੀ ਲੰਗਵਾਲ ਤੋਂ ਵੀਰੇ ਤੇ ਨਾਲੇ ਬਾਈ ਇੱਕ ਬੇਨਤੀ ਹੋ ਰਹੀ ਹੈ ਨਾ ਸਾਰੇ ਭਰਾਵਾਂ ਨੂੰ ਮੇਰੇ ਕੋਲੇ 5-4 ਕਬੂਤਰ ਰਹਿ ਗਏ ਯਾਰ ਛੱਡਣ ਵਾਲੇ ਹੈ ਨਾ ਕਿਉਂ ਪੰਜ ਕਬੂਤਰ ਨੇਗੇ ਤੇ ਬਾਕੀ ਚੀਕ ਦੇ ਬੱਚੇ ਹੈਗੇ ਆ ਬਾਈ 10 ਹਨਾ 10 12 ਹੈਗੇ ਨੇ ਉਹਨਾਂ ਨੂੰ ਹੁਣ ਆਪਾਂ ਕੀ ਬਾਜੀਆਂ ਛੱਡਾਂਗੇ ਤੁਹਾਨੂੰ ਪਤਾ ਹੀ ਆ ਬਾਈ ਬੱਚੇ ਗਰਮੀ 'ਚ ਕਿੱਥੇ ਗਾੜ ਕੱਢਣਗੇ ਹਨਾ ਤੇ ਪੰਜ ਸੱਤ ਆਪਣੇ ਕੋਲੇ ਵੱਡੇ ਕਬੂਤਰ ਆ ਜਿਹੜੇ ਵੀ ਪੱਠੇ ਨਗੇ ਛੱਡਣ ਵਾਲੇ ਤੇ ਬਾਈ ਯਾਰ ਆਪਣੀ ਬੇਨਤੀ ਐ ਭਰਾ ਕਿਸੇ ਵੀ ਪਿੰਡ ਮੇਰੇ ਕਬੂਤਰ ਗਿਆ ਯਾਰ ਵੀਰਾ ਬਣ ਕੇ ਮੇਰੇ 22 28 ਦੀਆਂ ਵੀ ਐਂਟਰੀਆਂ ਸੀ ਤੁਹਾਨੂੰ ਪਤਾ ਮੇਰੀਆਂ ਦੋ ਦੋ ਤਿੰਨ ਤਰ੍ਹਾਂ ਐਂਟਰੀਆਂ ਹੁੰਦੀਆਂ ਯਾਰ ਰੇਗਦਾਂਵੇਂ ਮੈਂ ਤਲਾ ਕੰਮ ਆ ਭਰਾ ਪੁੱਜੇ ਕਿਸੇ ਪਿੰਡ ਗਿਆ ਯਾਰ ਬਈਰ ਬਣ ਕੇ ਕੁਛ ਕੂਤਰਾਂ ਨੇ ਮੇਰੇ ਛੱਲੇ ਪਾਏ ਵੇ ਯਾਰ ਮੇਰੇ ਕੂਤਰ ਬਾਈ ਬਣ ਕੇ ਮੈਨੂੰ ਵਾਪਸ ਦੇ ਦੋ ਮੈਂ ਯਾਰ ਸੌਂ ਖਾਨਾ ਆਪਦੇ ਬੱਚਿਆਂ ਦੀ ਮੈਂ ਬਾਜੀ ਛੱਡਣ ਤੋਂ ਬਾਅਦ ਜਿਹੜਾ ਭਰਾ ਮੇਰਾ ਕੂਤਰ ਮੋੜੂ ਮੈਂ ਉਸੇ ਬੰਦੇ ਨੂੰ ਕੂਤਰ ਦੇ ਦੂੰ ਯਾਰ ਬਾਈ ਹੁਣ ਮੇਰਾ ਬਾਈ ਬਣ ਕੇ ਇਹ ਸੀਜ਼ਨ ਆ ਯਾਰ ਮੈਂ ਤਾਂ ਕਣਕ ਵੀ ਬਾਈ ਇਹ ਬਾਜੀਆਂ ਜਿੱਤਣੀਆਂ ਮੈਂ ਇੰਨਾ ਪਰਦੀ ਵੀ ਲੈਣੀ ਆ ਠੀਕ ਆ ਉਹਨਾਂ ਸਾਰੇ ਭਰਾਵਾਂ ਨੂੰ ਪਤਾ ਯਾਰ ਬਾਈ ਬਣ ਕੇ ਯਾਰ ਮੈਂ ਤਾਲਾ ਕੰਮ ਯਾਰ ਗਰੀਬ ਬੰਦੇ ਆ ਬਾਈ ਕੂਤਰ ਮੋੜ ਦੋ ਯਾਰ ਐਂਟਰੀਆਂ ਬਾਈ ਬਣ ਕੇ ਜਿਹੜੇ ਪਿੰਡ ਮੇਰੀਆਂ ਗਈਆਂ ਨੇ ਹਨਾ ਕਿੰਨੀਆਂ ਪਿੰਡਾਂ 'ਚ ਮੇਰੀਆਂ ਤੇ ਬਾਈ ਯਾਰ ਮਿੰਤ ਵਾਲਾ ਕੰਮ ਆ ਉਹ ਵੀ ਭਰਾ ਆਪ ਦਾ ਕਰ ਲੈਣ ਸੈਟਿੰਗ ਤੇ ਜਿਹੜਿਆਂ ਤੋਂ ਬਾਈ ਮੈਂ ਪੈਸੇ ਲੈਣੇ ਹਨ ਕੁਝ ਐਂਟਰੀਆਂ ਮੈਂ ਵਾਪਸ ਲਵਾਂਗਾ ਬਾਈ ਤੇ ਭਰਾ ਬਣ ਕੇ ਬੇਨਤੀ ਐ ਰ ਵੀ ਐਂਟਰੀਆਂ ਮੋੜ ਦਿਓ ਜਦੋਂ ਮੇਰੇ ਕੋ ਕੂਤਰੀ ਦੇ ਹੈ ਬਾਈ ਮੈਂ ਛੱਡੂਗੀ ਹਣ 5-7 ਕੂਤਰ ਥੋੜੀ ਬਾਈ ਮੈਨੂੰ ਬਾਜੀ ਜਿੱਤ ਕੇ ਦੇ ਦੇਣਗੇ